ਸਤਿ ਸ਼੍ਰੀ ਅਕਾਲ ਜੀ। ਕਹਾਣੀ ਹੈ ਇੱਕ ਚੰਗਾ ਘਰਵਾਲਾ। ਹਰਭਜਨ ਜੀ, ਤੁਸੀਂ ਥੋੜ੍ਹਾ ਪਰ੍ਹਾਂ ਨੂੰ ਹੋ ਜਾਓ, ਮੈਨੂੰ ਪੋਚਾ ਲਗਾਉਣ ਦਿਓ, ਸੁਖਵੰਤ ਕੌਰ ਨੇ ਝੁੰਝਲਾਉਂਦਿਆਂ ਕਿਹਾ। ਹਰਭਜਨ ਸਿੰਘ ਅਖ਼ਬਾਰ ਨੂੰ ਅੱਖਾਂ ਅੱਗੋਂ ਹਟਾਉਂਦੇ ਹੋਏ ਬੋਲੇ, ਤਾਂ ਲਾ ਲਓ ਨਾ, ਮੈਂ ਕਿੱਥੇ ਮਨ੍ਹਾ ਕਰ ਰਿਹਾ ਹਾਂ। ਬੱਸ ਇਹ ਕਹਿ ਰਿਹਾ ਸੀ ਕਿ ਤੁਸੀਂ ਫਿਨਾਇਲ ਥੋੜ੍ਹਾ ਜ਼ਿਆਦਾ ਪਾਇਆ ਕਰੋ, ਅੱਜ-ਕੱਲ੍ਹ ਕੀੜੇ-ਮਕੌੜੇ ਬਹੁਤ ਹੋ ਗਏ ਨੇ। ਅਤੇ ਹਾਂ, ਉਸ ਕੋਨੇ ਵਿੱਚ ਠੀਕ ਨਾਲ ਕੱਪੜਾ ਨਹੀਂ ਲੱਗਦਾ ਤੁਹਾਡਾ। ਸੁਖਵੰਤ ਕੌਰ ਨੇ ਇੱਕ ਡੂੰਘੀ ਸਾਹ ਭਰੀ ਅਤੇ ਬਿਨਾਂ ਕੁਝ ਕਹੇ ਬਾਲਟੀ ਖਿਸਕਾ ਕੇ ਦੂਜੇ ਕਮਰੇ ਵਿੱਚ ਚਲੀ ਗਈ। ਹਰਭਜਨ ਸਿੰਘ ਦਾ ਹਾਲ ਹੀ ਵਿੱਚ ਬੈਂਕ ਦੇ ਮੈਨੇਜਰ ਅਹੁਦੇ ਤੋਂ ਰਿਟਾਇਰ ਹੋਇਆ ਸੀ। 40 ਸਾਲ ਤੱਕ ਉਹਨਾਂ ਨੇ ਬੈਂਕ ਦੀ ਇੱਕ ਵੱਡੀ ਸ਼ਾਖਾ ਨੂੰ ਆਪਣੀਆਂ ਉਂਗਲਾਂ 'ਤੇ ਨਚਾਇਆ ਸੀ। ਫਾਈਲਾਂ ਦਾ ਅੰਬਾਰ, ਕਰਮਚਾਰੀਆਂ ਦੀਆਂ ਹੜਤਾਲਾਂ ਅਤੇ ਗਾਹਕਾਂ ਦੀਆਂ ਸ਼ਿਕਾਇਤਾਂ ਨੂੰ ਚੁਟਕੀਆਂ ਵਿੱਚ ਸੁਲਝਾਉਣਾ। ਉਹਨਾਂ ਨੂੰ ਲੱਗਦਾ ਸੀ ਕਿ ਪ੍ਰਬੰਧਨ ਯਾਨੀ ਮੈਨੇਜਮੈਂਟ ਦੇ ਉਹ ਬੇਤਾਜ ਬਾਦਸ਼ਾਹ ਹਨ। ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੂੰ ਲੱਗਾ ਕਿ ਹੁਣ ਘਰ ਨੂੰ ਵੀ ਉਸੇ ਫੈਂਸੀ ਤਰੀਕੇ ਨਾਲ ਚਲਾਉਣ ਦੀ ਲੋੜ ਹੈ, ਜਿਵੇਂ ਉਹ ਬੈਂਕ ਚਲਾਉਂਦੇ ਸਨ। ਮੁਸੀਬਤ ਇਹ ਸੀ ਕਿ ਸੁਖਵੰਤ ਕੌਰ ਪਿਛਲੇ 45 ਸਾਲਾਂ ਤੋਂ ਇਸ ਘਰ ਦੀ ਅਣਘੋਸ਼ਿਤ CEO ਸੀ। ਉਹਨਾਂ ਦੀ ਆਪਣੀ ਇੱਕ ਵਿਵਸਥਾ ਸੀ, ਆਪਣਾ ਇੱਕ ਤਰੀਕਾ ਸੀ। ਪਰ ਪਿਛਲੇ 2 ਮਹੀਨਿਆਂ ਤੋਂ, ਜਦੋਂ ਤੋਂ ਹਰਭਜਨ ਸਿੰਘ ਘਰ ਬੈਠਣ ਲੱਗੇ ਸਨ, ਸੁਖਵੰਤ ਦੀ ਦੁਨੀਆ ਵਿੱਚ ਭੂਚਾਲ ਆ ਗਿਆ ਸੀ। ਸਬਜ਼ੀ ਵਿੱਚ ਲੂਣ ਜ਼ਿਆਦਾ ਹੈ, ਕਦੇ ਇਹ ਟਿੱਪਣੀ ਆਉਂਦੀ। ਤੁਸੀਂ ਕੱਪੜੇ ਧੋਣ ਵਾਲੀ ਮਸ਼ੀਨ ਵਿੱਚ ਸਾਬਣ ਬਹੁਤ ਬਰਬਾਦ ਕਰਦੇ ਹੋ, ਕਦੇ ਇਹ ਨਿਰਦੇਸ਼ ਮਿਲਦਾ। ਬਿਜਲੀ ਦਾ ਬਿੱਲ ਵੇਖੋ, ਦਿਨ ਭਰ ਪੱਖੇ ਚੱਲਦੇ ਰਹਿੰਦੇ ਨੇ, ਕਦੇ ਇਹ ਸ਼ਿਕਾਇਤ ਹੁੰਦੀ। ਸੁਖਵੰਤ ਕੌਰ ਚੁੱਪਚਾਪ ਸੁਣ ਲੈਂਦੀ। ਉਹ ਜਾਣਦੀ ਸੀ ਕਿ ਹਰਭਜਨ ਸਿੰਘ ਦੀ ਆਦਤ ਹੈ ਹਰ ਚੀਜ਼ 'ਤੇ ਕੰਟਰੋਲ ਰੱਖਣ ਦੀ। ਉਹਨਾਂ ਦੀ ਕੁਰਸੀ ਖੋਹੀ ਗਈ ਸੀ, ਤਾਂ ਹੁਣ ਉਹ ਘਰ ਨੂੰ ਹੀ ਆਪਣਾ ਦਫ਼ਤਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਇੱਕ ਦਿਨ ਸ਼ਾਮ ਨੂੰ ਸੁਖਵੰਤ ਕੌਰ ਦਾ ਫੋਨ ਵੱਜਿਆ। ਫੋਨ ਉਹਨਾਂ ਦੀ ਛੋਟੀ ਭੈਣ ਕੁਲਵੰਤ ਕੌਰ ਦਾ ਸੀ, ਜੋ ਦੂਜੇ ਸ਼ਹਿਰ ਵਿੱਚ ਰਹਿੰਦੀ ਸੀ। ਗੱਲਾਂ ਕਰਦੇ-ਕਰਦੇ ਸੁਖਵੰਤ ਦੇ ਚਿਹਰੇ 'ਤੇ ਚਿੰਤਾ ਦੀਆਂ ਲਕੀਰਾਂ ਉੱਭਰ ਆਈਆਂ। ਫੋਨ ਰੱਖਣ ਤੋਂ ਬਾਅਦ ਉਹ ਹਰਭਜਨ ਸਿੰਘ ਕੋਲ ਆਈ। ਸੁਣੋ ਜੀ, ਮੈਨੂੰ ਕੱਲ੍ਹ ਸਵੇਰੇ ਹੀ ਲੁਧਿਆਣਾ ਜਾਣਾ ਪਵੇਗਾ। ਕੁਲਵੰਤ ਦੀ ਤਬੀਅਤ ਅਚਾਨਕ ਵਿਗੜ ਗਈ ਹੈ। ਜੀਜਾ ਜੀ ਇਕੱਲੇ ਪਰੇਸ਼ਾਨ ਨੇ, ਡਾਕਟਰ ਨੇ ਆਪਰੇਸ਼ਨ ਦੱਸਿਆ ਹੈ, ਤਾਂ ਮੈਨੂੰ ਉੱਥੇ ਇੱਕ ਹਫ਼ਤਾ ਰੁਕਣਾ ਪੈ ਸਕਦਾ ਹੈ। ਹਰਭਜਨ ਸਿੰਘ ਨੇ ਟੀਵੀ ਤੋਂ ਨਜ਼ਰ ਹਟਾਈ। ਇੱਕ ਹਫ਼ਤਾ? ਤਾਂ ਇੱਥੇ ਮੇਰਾ ਕੀ ਹੋਵੇਗਾ? ਖਾਣਾ ਮੈਂ ਬਣਾ ਕੇ ਫਰਿੱਜ ਵਿੱਚ ਰੱਖ ਦਿਆਂਗੀ, ਸੁਖਵੰਤ ਨੇ ਕਿਹਾ। ਸਵੇਰੇ ਰਜਨੀ ਆਉਂਦੀ ਹੈ, ਉਹ ਝਾੜੂ, ਪੋਚਾ ਅਤੇ ਬਰਤਨ ਕਰ ਦੇਵੇਗੀ। ਕੱਪੜੇ ਤੁਸੀਂ ਮਸ਼ੀਨ ਵਿੱਚ ਪਾ ਹੀ ਸਕਦੇ ਹੋ ਅਤੇ ਸ਼ਾਮ ਦੀ ਚਾਹ, ਉਹ ਤਾਂ ਤੁਸੀਂ ਬਣਾ ਹੀ ਲੈਂਦੇ ਹੋ। ਹਰਭਜਨ ਸਿੰਘ ਨੇ ਇੱਕ ਬੇਫ਼ਿਕਰਾ ਹਾਸਾ ਹੱਸਿਆ। ਓ ਵਾਹਿਗੁਰੂ, ਤੁਸੀਂ ਮੇਰੀ ਚਿੰਤਾ ਨਾ ਕਰੋ। ਮੈਂ 40 ਬੰਦਿਆਂ ਦਾ ਸਟਾਫ਼ ਸੰਭਾਲਿਆ ਹੈ। ਇਹ ਚਾਰ ਕਮਰਿਆਂ ਦਾ ਘਰ ਕੀ ਚੀਜ਼ ਹੈ? ਤੁਸੀਂ ਜਾਓ, ਆਪਣੀ ਭੈਣ ਨੂੰ ਵੇਖੋ। ਇੱਥੇ ਸਭ ਫਸਟ ਕਲਾਸ ਚੱਲੇਗਾ। ਬਲਕਿ ਮੈਂ ਤੁਹਾਨੂੰ ਵਿਖਾਵਾਂਗਾ ਕਿ ਘਰ ਨੂੰ ਹੋਰ ਵਧੀਆ ਤਰੀਕੇ ਨਾਲ ਕਿਵੇਂ ਚਲਾਇਆ ਜਾ ਸਕਦਾ ਹੈ। ਸੁਖਵੰਤ ਕੌਰ ਨੇ ਇੱਕ ਫਿੱਕੀ ਮੁਸਕਾਨ ਦਿੱਤੀ। ਉਹਨਾਂ ਨੂੰ ਪਤਾ ਸੀ ਕਿ ਮੈਨੇਜਰ ਸਾਹਿਬ ਦਾ ਸਾਹਮਣਾ ਹਕੀਕਤ ਨਾਲ ਹੋਣ ਵਾਲਾ ਹੈ। ਅਗਲੀ ਸਵੇਰ ਸੁਖਵੰਤ ਟੈਕਸੀ ਨਾਲ ਨਿਕਲ ਗਈ। ਹਰਭਜਨ ਸਿੰਘ ਨੇ ਵੱਡੇ ਉਤਸ਼ਾਹ ਨਾਲ ਦਿਨ ਦੀ ਸ਼ੁਰੂਆਤ ਕੀਤੀ। ਉਹਨਾਂ ਨੇ ਸੋਚਿਆ, ਅੱਜ ਮੈਂ ਆਪਣੇ ਹਿਸਾਬ ਨਾਲ ਘਰ ਚਲਾਵਾਂਗਾ, ਇੱਕਦਮ ਸਿਸਟਮੈਟਿਕ। ਸਭ ਤੋਂ ਪਹਿਲਾਂ ਉਹ ਰਸੋਈ ਵਿੱਚ ਗਏ। ਚਾਹ ਬਣਾਉਣੀ ਸੀ। ਉਹਨਾਂ ਨੇ ਪਤੀਲਾ ਚੜ੍ਹਾਇਆ, ਦੁੱਧ ਪਾਇਆ ਤਾਂ ਦਰਵਾਜ਼ੇ ਦੀ ਘੰਟੀ ਵੱਜੀ। ਦੁੱਧ ਵਾਲਾ ਆ ਗਿਆ ਸੀ। ਉਸ ਤੋਂ ਦੁੱਧ ਲੈਣ ਅਤੇ ਹਿਸਾਬ ਕਰਨ ਵਿੱਚ 5 ਮਿੰਟ ਲੱਗ ਗਏ। ਜਦ ਵਾਪਸ ਆਏ ਤਾਂ ਰਸੋਈ ਵਿੱਚ ਦੁੱਧ ਦਾ ਉਬਾਲਾ ਆ ਚੁੱਕਾ ਸੀ ਅਤੇ ਪੂਰਾ ਗੈਸ ਸਟੋਵ 'ਤੇ ਫੈਲ ਕੇ ਸੜ ਰਿਹਾ ਸੀ। ਸੜਨ ਦੀ ਬਦਬੂ ਨਾਲ ਪੂਰੀ ਰਸੋਈ ਭਰ ਗਈ। "ਓਫ਼, ਇਹ ਸੁਖਵੰਤ ਵੀ ਨਾ, ਕਦੇ ਦੁੱਧ ਵਾਲੇ ਦਾ ਟਾਈਮ ਫਿਕਸ ਨਹੀਂ ਕਰਦੀ।" ਉਹਨਾਂ ਨੇ ਆਪਣੀ ਗਲਤੀ ਦਾ ਠੀਕਰਾ ਘਰਵਾਲੀ 'ਤੇ ਭੰਨਿਆ ਅਤੇ ਕੱਪੜੇ ਨਾਲ ਸਲੈਬ ਸਾਫ਼ ਕਰਨ ਲੱਗੇ। ਦੁੱਧ ਚਿਪਕ ਗਿਆ ਸੀ। ਉਸ ਨੂੰ ਸਾਫ਼ ਕਰਨ ਵਿੱਚ 15 ਮਿੰਟ ਲੱਗੇ ਅਤੇ ਹੱਥ ਕਾਲੇ ਹੋ ਗਏ, ਸੋ ਵੱਖਰਾ। ਖੈਰ, ਚਾਹ ਬਣੀ, ਪਰ ਉਸ ਵਿੱਚ ਅਦਰਕ ਕੁੱਟਣਾ ਭੁੱਲ ਗਏ। ਬਿਨਾਂ ਅਦਰਕ ਵਾਲੀ ਫਿੱਕੀ ਚਾਹ ਪੀ ਕੇ ਉਹਨਾਂ ਨੇ ਅਖ਼ਬਾਰ ਚੁੱਕਿਆ। 9 ਵਜੇ ਕੰਮ ਵਾਲੀ ਰਜਨੀ ਆਈ। "ਸਾਹਿਬ, ਅੱਜ ਮੇਮ ਸਾਹਿਬ ਕਿੱਥੇ ਨੇ?" ਰਜਨੀ ਨੇ ਪੁੱਛਿਆ। "ਨਹੀਂ, ਉਹ ਬਾਹਰ ਗਈ ਹੈ। ਤੂੰ ਆਪਣਾ ਕੰਮ ਕਰ ਅਤੇ ਸੁਣ, ਅੱਜ ਕੋਨੇ-ਕੋਨੇ ਵਿੱਚ ਝਾੜੂ ਲਾਉਣਾ ਹੈ। ਸੋਫੇ ਹੇਠਾਂ ਮਿੱਟੀ ਰਹਿ ਜਾਂਦੀ ਹੈ।" ਰਜਨੀ, ਜੋ ਸੁਖਵੰਤ ਕੌਰ ਦੀਆਂ ਮਿੱਠੀਆਂ ਗੱਲਾਂ ਦੀ ਆਦੀ ਸੀ, ਹਰਭਜਨ ਸਿੰਘ ਦਾ ਇਹ ਰੋਅਬਦਾਰ ਲਹਿਜ਼ਾ ਬਰਦਾਸ਼ਤ ਨਹੀਂ ਕਰ ਸਕੀ। ਉਸ ਨੇ ਬੇਮਨ ਨਾਲ ਝਾੜੂ ਲਾਇਆ ਅਤੇ ਜਦ ਹਰਭਜਨ ਸਿੰਘ ਨੇ ਉਸ ਨੂੰ ਭਾਂਡੇ ਧੋਣ ਦੇ ਤਰੀਕੇ 'ਤੇ ਟੋਕਿਆ, "ਇੰਨਾ ਬੀਮ ਬਾਰ ਕਿਉਂ ਘਸ ਰਹੀ ਏਂ?" ਤਾਂ ਰਜਨੀ ਨੇ ਭਾਂਡੇ ਵਗਾਹ ਕੇ ਮਾਰੇ। "ਸਰਦਾਰ ਜੀ, ਮੈਨੂੰ ਨਹੀਂ ਕਰਨਾ ਕੰਮ, ਤੁਸੀਂ ਹੀ ਧੋ ਲਵੋ ਆਪਣੇ ਤਰੀਕੇ ਨਾਲ, ਮੈਂ ਕੱਲ੍ਹ ਨਹੀਂ ਆਵਾਂਗੀ।" ਰਜਨੀ ਪੈਰ ਪਟਕਦੀ ਚਲੀ ਗਈ। ਹਰਭਜਨ ਸਿੰਘ ਹੱਕੇ-ਬੱਕੇ ਰਹਿ ਗਏ। "ਓਏ, ਓ ਸੁਣ ਤਾਂ!" ਪਰ ਉਹ ਜਾ ਚੁੱਕੀ ਸੀ। ਦੁਪਹਿਰ ਹੁੰਦੇ-ਹੁੰਦੇ ਘਰ ਦੀ ਹਾਲਤ ਕਿਸੇ ਜੰਗ ਦੇ ਮੈਦਾਨ ਵਰਗੀ ਹੋ ਗਈ ਸੀ। ਸਿੰਕ ਵਿੱਚ ਗੰਦੇ ਬਰਤਨ ਪਏ ਸਨ। ਫਰਸ਼ 'ਤੇ ਧੂੜ-ਮਿੱਟੀ ਸੀ। ਹਰਭਜਨ ਸਿੰਘ ਨੇ ਫਰਿੱਜ ਖੋਲ੍ਹਿਆ ਤਾਂ ਵੇਖਿਆ ਕਿ ਸੁਖਵੰਤ ਨੇ ਦਾਲ ਅਤੇ ਸਬਜ਼ੀ ਬਣਾ ਕੇ ਰੱਖੀ ਸੀ। ਉਹਨਾਂ ਨੇ ਉਸ ਨੂੰ ਗਰਮ ਕਰਨ ਲਈ ਮਾਈਕ੍ਰੋਵੇਵ ਵਿੱਚ ਰੱਖਿਆ, ਪਰ ਪਲਾਸਟਿਕ ਦਾ ਢੱਕਣ ਹਟਾਉਣਾ ਭੁੱਲ ਗਏ। ਢੱਕਣ ਪਿਘਲ ਗਿਆ ਅਤੇ ਖਾਣਾ ਬਰਬਾਦ ਹੋ ਗਿਆ। ਭੁੱਖ ਨਾਲ ਢਿੱਡ ਵਿੱਚ ਚੂਹੇ ਦੌੜ ਰਹੇ ਸਨ। ਉਹਨਾਂ ਨੇ ਬ੍ਰੈਡ ਅਤੇ ਜੈਮ ਖਾ ਕੇ ਕੰਮ ਚਲਾਇਆ। ਸ਼ਾਮ ਹੋਈ, ਘਰ ਵਿੱਚ ਇੱਕ ਅਜੀਬ ਜਿਹਾ ਸੰਨਾਟਾ ਫੈਲ ਗਿਆ। ਇਹ ਉਹ ਸਮਾਂ ਸੀ ਜਦੋਂ ਸੁਖਵੰਤ ਅਤੇ ਉਹ ਬਾਲਕੋਨੀ ਵਿੱਚ ਬੈਠਦੇ ਸਨ। ਸੁਖਵੰਤ ਚਾਹ ਲਿਆਉਂਦੀ ਅਤੇ ਦਿਨ ਭਰ ਦੀਆਂ ਗੱਲਾਂ ਦੱਸਦੀ, ਕਿਸ ਗੁਆਂਢ ਦੇ ਘਰ ਕੀ ਹੋਇਆ, ਸਬਜ਼ੀ ਮਹਿੰਗੀ ਹੋ ਗਈ ਹੈ ਜਾਂ ਪੁਰਾਣੇ ਜ਼ਮਾਨੇ ਦੇ ਕਿੱਸੇ। ਹਰਭਜਨ ਸਿੰਘ ਅਕਸਰ ਉਹਨਾਂ ਗੱਲਾਂ ਨੂੰ ਬਕਵਾਸ ਕਹਿ ਕੇ ਅਣਸੁਣਾ ਕਰ ਦਿੰਦੇ ਸਨ, ਪਰ ਅੱਜ ਉਹ ਬਕਵਾਸ ਸੁਣਨ ਲਈ ਉਹਨਾਂ ਦੇ ਕੰਨ ਤਰਸ ਰਹੇ ਸਨ। ਸੰਨਾਟਾ ਇੰਨਾ ਗਹਿਰਾ ਸੀ ਕਿ ਘੜੀ ਦੀ ਟਿਕ-ਟਿਕ ਵੀ ਹਥੌੜੇ ਵਰਗੀ ਲੱਗ ਰਹੀ ਸੀ। ਉਹਨਾਂ ਨੇ ਟੀਵੀ ਚਲਾਇਆ, ਪਰ ਨਿਊਜ਼ ਐਂਕਰ ਦੀ ਆਵਾਜ਼ ਵਿੱਚ ਉਹ ਆਪਣਾਪਨ ਨਹੀਂ ਸੀ। ਤੀਜੇ ਦਿਨ ਤੱਕ ਹਰਭਜਨ ਸਿੰਘ ਦਾ ਆਤਮ-ਵਿਸ਼ਵਾਸ ਚਕਨਾਚੂਰ ਹੋ ਚੁੱਕਾ ਸੀ। ਉਹਨਾਂ ਨੂੰ ਆਪਣੀ ਬੀਪੀ ਦੀ ਗੋਲੀ ਨਹੀਂ ਮਿਲ ਰਹੀ ਸੀ। ਸੁਖਵੰਤ ਹਮੇਸ਼ਾ ਨਾਸ਼ਤੇ ਦੀ ਟੇਬਲ 'ਤੇ ਡੱਬੀ ਰੱਖ ਦਿੰਦੀ ਸੀ। ਅੱਜ ਉਹਨਾਂ ਨੂੰ ਪੂਰਾ ਘਰ ਛਾਣਨਾ ਪਿਆ। ਤਦ ਜਾ ਕੇ ਯਾਦ ਆਇਆ ਕਿ ਸੁਖਵੰਤ ਨੇ ਕਿਹਾ ਸੀ, ਦਵਾਈਆਂ ਅਲਮਾਰੀ ਦੇ ਦੂਜੇ ਰੈਕ ਵਿੱਚ ਨੇ। ਉਹਨਾਂ ਨੂੰ ਅਹਿਸਾਸ ਹੋਇਆ ਕਿ ਬੈਂਕ ਵਿੱਚ ਫਾਈਲਾਂ ਲੱਭਣਾ ਸੌਖਾ ਸੀ, ਕਿਉਂਕਿ ਉੱਥੇ ਕਲਰਕ ਹੁੰਦੇ ਸਨ। ਇੱਥੇ ਉਹ ਇਕੱਲੇ ਸਨ। ਉਸ ਰਾਤ ਉਹਨਾਂ ਨੂੰ ਨੀਂਦ ਨਹੀਂ ਆਈ। ਉਹ ਕਰਵਟਾਂ ਬਦਲਦੇ ਰਹੇ। ਉਹਨਾਂ ਨੂੰ ਸੁਖਵੰਤ ਦੀ ਬਹੁਤ ਯਾਦ ਆ ਰਹੀ ਸੀ, ਖਾਣੇ ਦੀ ਨਹੀਂ, ਚਾਹ ਦੀ ਨਹੀਂ, ਬਲਕਿ ਉਹਨਾਂ ਦੀ ਮੌਜੂਦਗੀ ਦੀ। ਉਹਨਾਂ ਨੂੰ ਸਮਝ ਆਇਆ ਕਿ ਸੁਖਵੰਤ ਸਿਰਫ਼ ਘਰ ਦਾ ਕੰਮ ਨਹੀਂ ਕਰਦੀ ਸੀ, ਉਹ ਇਸ ਇੱਟ ਪੱਥਰ ਦੇ ਮਕਾਨ ਨੂੰ ਆਪਣੀ ਊਰਜਾ ਨਾਲ ਘਰ ਬਣਾ ਕੇ ਰੱਖਦੀ ਸੀ। ਉਹਨਾਂ ਦਾ ਉਹ ਟੋਕਣਾ, ਨਹਾਉਣ ਤੋਂ ਬਾਅਦ ਤੌਲੀਆ ਬਿਸਤਰ 'ਤੇ ਨਾ ਫੈਲਾਇਆ ਕਰੋ, ਜੋ ਉਹਨਾਂ ਨੂੰ ਬੁਰਾ ਲੱਗਦਾ ਸੀ, ਅੱਜ ਉਸੇ ਆਵਾਜ਼ ਨੂੰ ਸੁਣਨ ਲਈ ਉਹ ਬੇਚੈਨ ਸਨ। ਉਹਨਾਂ ਨੇ ਸੋਚਿਆ, ਮੈਂ ਕਿੰਨਾ ਹੰਕਾਰੀ ਸੀ। ਮੈਨੂੰ ਲੱਗਦਾ ਸੀ ਕਿ ਪੈਸਾ ਕਮਾਉਣਾ ਅਤੇ ਦਫ਼ਤਰ ਚਲਾਉਣਾ ਹੀ ਅਸਲ ਕੰਮ ਹੈ। ਘਰ ਸੰਭਾਲਣਾ ਤਾਂ ਬਸ ਵਕਤ ਕੱਟਣਾ ਹੈ। ਪਰ ਇਹ ਤਾਂ 24 ਘੰਟੇ ਦੀ ਨੌਕਰੀ ਹੈ, ਬਿਨਾਂ ਛੁੱਟੀ, ਬਿਨਾਂ ਸੈਲਰੀ ਅਤੇ ਬਿਨਾਂ ਪ੍ਰਮੋਸ਼ਨ ਦੀ। ਛੇਵੇਂ ਦਿਨ ਹਰਭਜਨ ਸਿੰਘ ਨੇ ਪੂਰਾ ਦਿਨ ਘਰ ਦੀ ਸਫ਼ਾਈ ਵਿੱਚ ਲੰਘਿਆ। ਉਹ ਨਹੀਂ ਚਾਹੁੰਦੇ ਸਨ ਕਿ ਸੁਖਵੰਤ ਆ ਕੇ ਘਰ ਨੂੰ ਕਬਾੜਖਾਨਾ ਵੇਖੇ। ਉਹਨਾਂ ਨੇ ਭਾਂਡੇ ਧੋਤੇ, ਭਾਵੇਂ ਠੀਕ ਨਾਲ ਸਾਫ਼ ਨਾ ਹੋਏ, ਚਾਦਰ ਬਦਲੀ ਅਤੇ ਬਾਜ਼ਾਰ ਤੋਂ ਸੁਖਵੰਤ ਦੇ ਪਸੰਦੀਦਾ ਗੁਲਾਬ ਦੇ ਫੁੱਲ ਲਿਆਂਦੇ। ਫੁੱਲਦਾਨ ਵਿੱਚ ਸਜਾਏ। ਸੱਤਵੇਂ ਦਿਨ ਸਵੇਰੇ ਸੁਖਵੰਤ ਕੌਰ ਦੀ ਟੈਕਸੀ ਗੇਟ 'ਤੇ ਰੁਕੀ। ਸੁਖਵੰਤ ਅੰਦਰ ਆਈ। ਉਹ ਥੱਕੀ ਹੋਈ ਲੱਗ ਰਹੀ ਸੀ। ਉਹਨਾਂ ਨੇ ਸੋਚਿਆ ਸੀ ਕਿ ਘਰ ਖਿੱਲਰਿਆ ਪਿਆ ਹੋਵੇਗਾ, ਹਰਭਜਨ ਸਿੰਘ ਗੁੱਸੇ ਵਿੱਚ ਹੋਣਗੇ ਅਤੇ ਸ਼ਿਕਾਇਤਾਂ ਦਾ ਪਿਟਾਰਾ ਖੋਲ੍ਹ ਦੇਣਗੇ। ਪਰ ਜਿਵੇਂ ਹੀ ਉਹ ਡਰਾਇੰਗ ਰੂਮ ਵਿੱਚ ਦਾਖ਼ਲ ਹੋਈ, ਉਹ ਹੈਰਾਨ ਰਹਿ ਗਈ। ਸਭ ਕੁਝ ਆਪਣੀ ਜਗ੍ਹਾ 'ਤੇ ਸੀ। ਹਰਭਜਨ ਸਿੰਘ ਰਸੋਈ ਤੋਂ ਟਰੇਅ ਲੈ ਕੇ ਨਿਕਲੇ। "ਤੁਸੀਂ ਆ ਗਏ? ਹੱਥ ਮੂੰਹ ਧੋ ਲਓ, ਮੈਂ ਚਾਹ ਲੈ ਕੇ ਆਉਂਦਾ ਹਾਂ।" ਸੁਖਵੰਤ ਨੇ ਆਪਣੀ ਸਲਵਾਰ ਕਮੀਜ਼ ਦਾ ਦੁਪੱਟਾ ਠੀਕ ਕੀਤਾ ਅਤੇ ਅਵਿਸ਼ਵਾਸ ਨਾਲ ਪੁੱਛਿਆ, "ਤੁਸੀਂ ਚਾਹ ਬਣਾਈ? ਰਜਨੀ ਨਹੀਂ ਆਈ ਕੀ?" ਹਰਭਜਨ ਸਿੰਘ ਨੇ ਟਰੇਅ ਮੇਜ਼ 'ਤੇ ਰੱਖੀ ਅਤੇ ਸੁਖਵੰਤ ਕੋਲ ਸੋਫੇ 'ਤੇ ਬੈਠ ਗਏ। "ਰਜਨੀ ਤਾਂ ਪਹਿਲੇ ਦਿਨ ਹੀ ਅਸਤੀਫ਼ਾ ਦੇ ਕੇ ਚਲੀ ਗਈ ਸੀ।" ਹਰਭਜਨ ਸਿੰਘ ਨੇ ਲਜਾਉਂਦੇ ਹੋਏ ਕਿਹਾ। "ਇਹ ਚਾਹ ਮੈਂ ਬਣਾਈ ਹੈ, ਅਦਰਕ ਵਾਲੀ, ਅਤੇ ਹਾਂ, ਇਸ ਵਿੱਚ ਖੰਡ ਥੋੜ੍ਹੀ ਘੱਟ ਹੈ, ਜਿਵੇਂ ਦੀ ਤੈਨੂੰ ਪਸੰਦ ਹੈ।" ਸੁਖਵੰਤ ਨੇ ਚਾਹ ਦਾ ਘੁੱਟ ਭਰਿਆ। ਚਾਹ ਥੋੜ੍ਹੀ ਜ਼ਿਆਦਾ ਉੱਬਲ ਗਈ ਸੀ, ਥੋੜ੍ਹੀ ਕੜਵੀ ਸੀ, ਪਰ ਸੁਖਵੰਤ ਨੂੰ ਉਹ ਦੁਨੀਆ ਦੀ ਸਭ ਤੋਂ ਮਿੱਠੀ ਚਾਹ ਲੱਗੀ। "ਸਭ ਠੀਕ ਤਾਂ ਰਿਹਾ ਨਾ?" ਸੁਖਵੰਤ ਨੇ ਪੁੱਛਿਆ। ਹਰਭਜਨ ਸਿੰਘ ਨੇ ਸੁਖਵੰਤ ਦਾ ਹੱਥ ਆਪਣੇ ਹੱਥਾਂ ਵਿੱਚ ਲਿਆ। ਉਹਨਾਂ ਦੀਆਂ ਅੱਖਾਂ ਵਿੱਚ ਹੁਣ ਉਹ ਮੈਨੇਜਰ ਵਾਲਾ ਹੰਕਾਰ ਨਹੀਂ ਸੀ, ਬਲਕਿ ਇੱਕ ਸਾਥੀ ਵਾਲਾ ਸਤਿਕਾਰ ਸੀ। "ਸੁਖਵੰਤ," ਹਰਭਜਨ ਸਿੰਘ ਦਾ ਮਨ ਭਰ ਆਇਆ, "ਮੈਂ 40 ਸਾਲ ਬੈਂਕ ਵਿੱਚ ਬੈਲੈਂਸ ਸ਼ੀਟ ਮਿਲਾਈ, ਪਰ ਜ਼ਿੰਦਗੀ ਦੀ ਬੈਲੈਂਸ ਸ਼ੀਟ ਵਿੱਚ ਮੈਂ ਬਹੁਤ ਘਾਟੇ ਵਿੱਚ ਰਿਹਾ। ਮੈਨੂੰ ਲੱਗਦਾ ਸੀ ਕਿ ਮੈਂ ਘਰ ਦਾ ਇੰਜਣ ਹਾਂ ਤੇ ਤੁਸੀਂ ਬੱਸ ਡੱਬਾ ਹੋ। ਪਰ ਪਿਛਲੇ 7 ਦਿਨਾਂ ਵਿੱਚ ਮੈਨੂੰ ਸਮਝ ਆ ਗਿਆ ਕਿ ਤੁਸੀਂ ਇੰਜਣ ਹੋ ਅਤੇ ਮੈਂ ਤਾਂ ਬੱਸ ਮਜ਼ੇ ਨਾਲ ਸਫ਼ਰ ਕਰ ਰਿਹਾ ਸੀ।" ਸੁਖਵੰਤ ਦੀਆਂ ਅੱਖਾਂ ਵਿੱਚ ਨਮੀ ਆ ਗਈ। 45 ਸਾਲਾਂ ਵਿੱਚ ਪਹਿਲੀ ਵਾਰ ਹਰਭਜਨ ਸਿੰਘ ਨੇ ਉਹਨਾਂ ਦੇ ਕੰਮ ਨੂੰ, ਉਹਨਾਂ ਦੇ ਅਸਤਿਤਵ ਨੂੰ ਇਸ ਤਰ੍ਹਾਂ ਸਲਾਹਿਆ ਸੀ। "ਇੰਨੀਆਂ ਵੱਡੀਆਂ-ਵੱਡੀਆਂ ਗੱਲਾਂ ਨਾ ਕਰੋ ਜੀ," ਸੁਖਵੰਤ ਨੇ ਮੁਸਕਰਾਉਂਦਿਆਂ ਆਪਣੀਆਂ ਅੱਖਾਂ ਪੂੰਝੀਆਂ।
ਘਰ ਤੁਸੀਂ ਦੋਹਾਂ ਤੋਂ ਐ, ਘਰ ਅਸੀਂ ਦੋਹਾਂ ਤੋਂ ਐ। ਤੁਸੀਂ ਬਾਹਰ ਦੀ ਧੁੱਪ ਰੋਕਦੇ ਸੀ, ਤਦ ਹੀ ਤਾਂ ਮੈਂ ਅੰਦਰ ਛਾਂ ਰੱਖ ਪਾਉਂਦੀ ਸੀ। ਨਹੀਂ, ਹਰਭਜਨ ਸਿੰਘ ਨੇ ਸਿਰ ਹਿਲਾਇਆ। ਹੁਣ ਤੋਂ ਮੈਂ ਸਿਰਫ਼ ਧੁੱਪ ਨਹੀਂ ਰੋਕਾਂਗਾ, ਹੁਣ ਤੋਂ ਅਸੀਂ ਦੋਹਾਂ ਮਿਲ ਕੇ ਛਾਂ ਬਣਾਵਾਂਗੇ। ਕੱਲ੍ਹ ਤੋਂ ਸਬਜ਼ੀ ਕੱਟਣ ਵਿੱਚ ਮੈਂ ਤੁਹਾਡੀ ਮਦਦ ਕਰਾਂਗਾ ਅਤੇ ਹਾਂ, ਉਸ ਰਜਨੀ ਨੂੰ ਮੈਂ ਮਨਾ ਲਵਾਂਗਾ। ਮੇਰੀ ਵਜ੍ਹਾ ਨਾਲ ਹੀ ਭੱਜੀ ਵਿਚਾਰੀ। ਸੁਖਵੰਤ ਹੱਸ ਪਈ। ਉਹ ਹੱਸੀ ਨਾਲ ਘਰ ਦਾ ਸੰਨਾਟਾ ਟੁੱਟ ਗਿਆ। ਕੰਧਾਂ 'ਤੇ ਲੱਗੀਆਂ ਤਸਵੀਰਾਂ ਵੀ ਜਿਵੇਂ ਮੁਸਕਰਾ ਉੱਠੀਆਂ। ਉਸ ਸ਼ਾਮ ਬਾਲਕੋਨੀ ਵਿੱਚ ਬੈਠ ਕੇ ਦੋਹੇਂ ਚਾਹ ਪੀ ਰਹੇ ਸਨ। ਹਰਭਜਨ ਸਿੰਘ ਨੇ ਨਹੀਂ ਟੋਕਿਆ ਕਿ ਚਾਹ ਵਿੱਚ ਇਲਾਇਚੀ ਕਮ ਹੈ ਜਾਂ ਸੜਕ 'ਤੇ ਸ਼ੋਰ ਜ਼ਿਆਦਾ ਹੈ। ਉਹ ਬੱਸ ਚੁੱਪਚਾਪ ਸੁਖਵੰਤ ਦੀਆਂ ਗੱਲਾਂ ਸੁਣ ਰਹੇ ਸਨ ਕਿ ਲੁਧਿਆਣੇ ਵਿੱਚ ਕੁਲਵੰਤ ਕਿਵੇਂ ਹੈ, ਹਸਪਤਾਲ ਵਿੱਚ ਕੀ ਹੋਇਆ ਤੇ ਰਸਤੇ ਵਿੱਚ ਟੈਕਸੀ ਵਾਲੇ ਨੇ ਕੀ ਕਿਹਾ। ਰਿਟਾਇਰਮੈਂਟ ਤੋਂ ਬਾਅਦ ਹਰਭਜਨ ਸਿੰਘ ਨੂੰ ਇੱਕ ਨਵੀਂ ਨੌਕਰੀ ਮਿਲ ਗਈ ਸੀ, ਇੱਕ ਚੰਗਾ ਘਰਵਾਲਾ ਹੋਣ ਦੀ ਨੌਕਰੀ, ਜਿਸ ਵਿੱਚ ਕੋਈ ਰਿਟਾਇਰਮੈਂਟ ਨਹੀਂ ਸੀ, ਪਰ ਜਿਸ ਵਿੱਚ ਬੋਨਸ ਵਜੋਂ ਢੇਰ ਸਾਰਾ ਪਿਆਰ ਅਤੇ ਸਕੂਨ ਮਿਲਦਾ ਸੀ। ਜ਼ਿੰਦਗੀ ਦੀ ਸਾਂਝ ਵਿੱਚ ਹੀ ਸਹੀ, ਉਹਨਾਂ ਨੂੰ ਸਮਝ ਆ ਗਿਆ ਸੀ ਕਿ ਨਾਲ ਰਹਿਣ ਦਾ ਮਤਲਬ ਸਿਰਫ਼ ਇੱਕ ਛੱਤ ਹੇਠਾਂ ਰਹਿਣਾ ਨਹੀਂ ਹੁੰਦਾ, ਬਲਕਿ ਇੱਕ ਦੂਜੇ ਦੇ ਸ਼ਰਮ ਅਤੇ ਸਮਰਪਣ ਨੂੰ ਮਹਿਸੂਸ ਕਰਨਾ ਹੁੰਦਾ ਹੈ ਅਤੇ ਕਦੇ-ਕਦੇ ਕਿਸੇ ਦੀ ਅਹਿਮੀਅਤ ਸਮਝਣ ਲਈ ਉਸ ਦੀ ਥੋੜ੍ਹੀ ਜਿਹੀ ਗੈਰ-ਹਾਜ਼ਰੀ ਕਿਸੇ ਵੀ ਮੈਨੇਜਮੈਂਟ ਦੀ ਡਿਗਰੀ ਤੋਂ ਵੱਡੀ ਗੁਰੂ ਸਾਬਤ ਹੁੰਦੀ ਹੈ। ਲਾਈਕ।